ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। 15 ਤਰੀਕ ਦੀਆਂ ਪੰਚਾਇਤੀ ਚੋਣਾਂ ਨੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀਓ, ਆਪਣਾ ਭਾਈਚਾਰਾ ਕਿਸੇ ਵੀ ਦੋਗਲੇ ਬੰਦੇ ਦੇ ਪਿੱਛੇ ਲੱਗ ਕੇ ਖਰਾਬ ਨਾ ਕਰਿਓ। ਚੋਣਾਂ ਨੇ ਲੰਘ ਜਾਣਾ ਹੈ, ਚੋਣਾਂ ਸਿਰਫ 20-25 ਦਿਨਾਂ ਦੀਆਂ ਨੇ, ਪਰ ਜਿਹੜਾ ਭਾਈਚਾਰਾ ਹੈ ਉਹ ਜ਼ਿੰਦਗੀ ਭਰ ਦਾ ਹੁੰਦਾ ਹੈ। ਜੇ ਕਿਤੇ ਇੱਕ ਵਾਰੀ ਤਰੇੜ ਕਿਸੇ ਦੋਗਲੇ ਇਨਸਾਨ ਕਰਕੇ ਪੈ ਗਈ ਤਾਂ ਰਿਸ਼ਤੇ ਵਾਪਸ ਉੱਥੇ ਹੀ ਜੋੜਨੇ ਬਹੁਤ ਮੁਸ਼ਕਲ ਹੋ ਜਾਂਦੇ ਆ। ਵੋਟ ਪਾਉਣ ਦਾ ਆਪੋ ਆਪਣਾ ਅਧਿਕਾਰ ਹੈ, ਵੋਟ ਕਿਤੇ ਵੀ ਕੋਈ ਪਾਵੇ, ਪਰ ਜੇਕਰ ਕੋਈ ਬੰਦਾ ਤੁਹਾਡੇ ਕੋਲ ਆ ਕੇ ਚੁਗਲੀ ਕਰਦਾ ਹੈ, ਜੇਕਰ ਕੋਈ ਬੰਦਾ ਤੁਹਾਡੇ ਕੋਲੇ ਕੋਈ ਮਾੜੀ ਗੱਲ ਕਰਦਾ ਹੈ, ਤੁਹਾਡੇ ਹੀ ਲਾਣੇ ਨੂੰ ਵੱਖ-ਵੱਖ ਕਰਨ ਦੀ ਗੱਲ ਕਰਦਾ ਹੈ, ਤਾਂ ਕਿਰਪਾ ਕਰਕੇ ਇੱਕ ਦੂਜੇ ਨੂੰ ਫੋਨ ਤੇ ਪੁੱਛ ਲਓ ਕਿ ਭਾਈ ਆਹ ਗੱਲ ਹੈਗੀ ਜਾਂ ਨਹੀਂ ਹੈਗੀ। ਪੂਰੇ ਪੰਜਾਬ ਦੇ ਪਿੰਡਾਂ ਨੂੰ ਬੇਨਤੀ ਹੈ ਕਿ ਕਿਸੇ ਪਿੱਛੇ ਲੱਗ ਕੇ ਭਾਈਚਾਰਾ ਖਰਾਬ ਨਾ ਕਰ ਲਿਓ, ਆਪਣੇ ਲਾਣੇ ਨਾ ਤੋੜ ਲਿਓ। ਖੜਨਾ ਹਮੇਸ਼ਾ ਇੱਕ ਦੂਜੇ ਨਾਲ ਲਾਣੇ ਵਾਲਿਆਂ ਨੇ ਹੁੰਦਾ ਹੈ, ਕੰਮ ਹਮੇਸ਼ਾ ਭਾਈਚਾਰਾ ਆਉਂਦਾ ਹੈ। ਸਿਰਫ ਵੋਟਾਂ ਦੀ ਖਾਤਰ ਇਹ ਦੋਗਲੇ ਲੋਕ ਇੱਕ ਦੂਜੇ ਨੂੰ ਲੜਾ ਦਿੰਦੇ ਆ, ਇੱਕ ਦੂਜੇ ਤੇ ਸ਼ਬਦੀ ਵਾਰ ਕਰਦੇ ਆ ਤੇ ਇਹ ਸਿਆਸਤ ਦੇ ਭੁੱਖੇ ਲੋਕ ਸਿਆਸਤ ਕਰਕੇ ਚਲੇ ਜਾਂਦੇ ਆ ਤੇ ਆਪ ਸਰਪੰਚੀਆਂ ਮੈਂਬਰੀਆਂ ਜਿੱਤ ਜਾਂਦੇ ਆ ਤੇ ਭਾਈਚਾਰਾ ਖਰਾਬ ਕਰ ਦਿੰਦੇ ਆ, ਇੱਕ ਦੂਜੇ ਨੂੰ ਲਾਣੇ ਨੂੰ ਤੋੜ ਮਰੋੜ ਦਿੰਦੇ ਆ। ਤੇ ਰਿਸ਼ਤੇ ਬੜੇ ਅਨਮੋਲ ਨੇ ਭਰਾਵੋ, ਇੱਕ ਦੂਜੇ ਦੇ ਲਾਣੇ ਨਾਲੋਂ ਨਾ ਟੁੱਟਿਓ। ਜਿਹਨੇ ਜਿੱਥੇ ਜੁੜਨਾ, ਜਿਹਨੇ ਜਿੱਥੇ ਵੋਟ ਪਾਉਣੀ ਹੈ, ਜੀ ਸਦਕੇ ਪਾਓ, ਪਰ ਆਪਣਾ ਭਾਈਚਾਰਾ ਪਿੰਡਾਂ ਦੇ ਵਿੱਚ ਕਾਇਮ ਰੱਖਿਓ। ਪੂਰੇ ਪੰਜਾਬ ਦੇ ਲੋਕੋ, ਆਪਾਂ ਨੇ ਇਸ ਵਾਰ ਚੋਣ ਕਮਿਸ਼ਨ ਨੂੰ ਦਿਖਾ ਦੇਣਾ ਕਿ ਅਸੀਂ ਕਿਤੇ ਵੀ ਲੜਾਈ ਨਹੀਂ ਕੀਤੀ, ਅਸੀਂ ਆਪਣਾ ਜਿਹੜਾ ਭਾਈਚਾਰਾ ਹੈ ਉਹ ਪੂਰਾ ਕਾਇਮ ਰੱਖਿਆ ਹੈ। ਇਹ ਜਿਹੜੀ ਰਾਜਨੀਤੀ ਹੈ ਸਿਰਫ ਰਾਜਨੀਤੀ ਦੇ ਤੌਰ ਤੇ ਹੀ ਵਰਤੀ ਹੈ। ਜੇ ਵੱਧ ਤੋਂ ਵੱਧ ਪਿੰਡਾਂ 'ਚ ਸਹਿਮਤੀਆਂ ਹੁੰਦੀਆਂ ਨੇ ਭਰਾਵੋ, ਤਾਂ ਸਹਿਮਤੀਆਂ ਕਰ ਲਓ, ਨਾਲੇ ਪਿੰਡਾਂ ਦੇ ਕਾਰਜ ਹੋ ਜਾਣਗੇ, ਨਾਲੇ ਸਰਕਾਰ ਵੱਲੋਂ ਜਿਹੜੇ ਚਾਰ ਪੈਸੇ ਨੇ ਉਹ ਮਿਲ ਜਾਣਗੇ। ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਾਰੀਆਂ ਧਿਰਾਂ ਬਹਿ ਕੇ ਸਹਿਮਤੀਆਂ ਕਰੋ। ਇੱਥੋਂ ਲੈ ਕੇ ਭਰਾਵੋ ਕੁਛ ਨਹੀਂ ਜਾਣਾ, ਸਭ ਹੈਂਗਣਾਂ, ਸਭ ਲੜਾਈਆਂ ਇੱਥੇ ਹੀ ਰਹਿ ਜਾਣੀਆਂ ਨੇ, ਹੰਕਾਰ, ਈਗੋ ਇੱਥੇ ਹੀ ਰਹਿ ਜਾਣੀ ਹੈ। ਪਰ ਜੇਕਰ ਸਹਿਮਤੀ ਕਿਸੇ ਤੇ ਹੁੰਦੀ ਹੈ, ਚੰਗੇ ਬੰਦੇ ਤੇ, ਤਾਂ ਸਹਿਮਤੀ ਕਰੋ, ਚੰਗੇ ਮੈਂਬਰ ਚੁਣੋ ਜਿਹੜੇ ਕੱਲ੍ਹ ਨੂੰ ਕਿਸੇ ਦਾ ਨਿਬੇੜਾ ਵੀ ਕਰ ਸਕਣ। ਇਹ ਨਾ ਹੋਵੇ ਕਿ ਯਾਰ ਕੋਈ ਬਿਲਕੁਲ ਹੀ ਉਹ ਬੰਦਾ ਕਰਤਾ ਜਿਹਨੂੰ ਕੋਈ ਪੁੱਛਦਾ ਹੀ ਨਹੀਂ, ਜਿਹਨੂੰ ਕੋਈ ਨੌਲੇਜ ਹੀ ਨਹੀਂ। ਚੰਗੇ ਬੰਦੇ ਚੁਣਿਓ, ਚੰਗੀ ਪੰਚਾਇਤ ਚੁਣਿਓ, ਚੰਗੇ ਸਰਪੰਚ ਚੁਣਿਓ, ਜਿਹੜੇ ਹਰ ਟਾਈਮ ਲੋਕਾਂ ਦੇ ਨਾਲ ਖੜ੍ਹ ਸਕਣ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਸਕਣ ਤੇ ਸਰਪੰਚੀ ਦੇ ਸਮਰੱਥ ਹੋਣ।
ਕਿਰਪਾ ਕਰਕੇ ਚੰਗੇ ਉਮੀਦਵਾਰ ਚੁਣ ਲਿਓ, ਚੰਗੇ ਮੈਂਬਰ ਚੁਣ ਲਿਓ ਤੇ ਪੂਰੇ ਪੰਜਾਬ ਨੂੰ ਬੇਨਤੀ ਹੈ ਕਿ ਕਿਸੇ ਦੇ ਮਗਰ ਲੱਗ ਕੇ ਭਾਈਚਾਰਾ ਕਦੇ ਵੀ ਖਰਾਬ ਨਾ ਕਰਿਓ, ਪਿੰਡਾਂ ਦਾ ਭਾਈਚਾਰਾ ਵੀ ਖਰਾਬ ਨਾ ਕਰਿਓ ਤੇ ਜਿਹੜਾ ਲਾਣਿਆਂ ਦਾ ਭਾਈਚਾਰਾ ਹੈ ਉਹ ਤਾਂ ਬਿਲਕੁਲ ਹੀ ਖਰਾਬ ਨਾ ਕਰਿਓ। ਵੋਟ ਜਿਹਨੇ ਜਿੱਥੇ ਪਾਉਣੀ ਆ ਉੱਥੇ ਪਾ ਦਿਓ, ਪਰ ਇੱਕ ਦੂਜੇ ਨਾਲ ਲਾਣੇ 'ਚੋਂ ਨਾ ਟੁੱਟਿਓ ਤੇ ਪਿਆਰ ਬਣਾ ਕੇ ਰੱਖਿਓ। ਪਿਆਰ ਹਮੇਸ਼ਾ ਚਾਹੀਦਾ ਹੁੰਦਾ ਹੈ, ਕਿਉਂਕਿ ਇਹ ਮੈਂ ਬੇਨਤੀ ਤਾਂ ਕੀਤੀ ਹੈ, ਸਰਪੰਚੀ ਦੀਆਂ ਵੋਟਾਂ 'ਚ ਹੀ ਭਾਈਚਾਰੇ ਖਰਾਬ ਹੁੰਦੇ ਆ। ਜਿਹੜੀਆਂ ਵੱਡੀਆਂ ਵੋਟਾਂ ਹੁੰਦੀਆਂ ਨੇ, ਉਹਦੇ ਵਿੱਚ ਇੰਨਾ ਕੋਈ ਰਿਸਕ ਨਹੀਂ ਲੈਂਦਾ। ਸਰਪੰਚੀ ਦੇ ਵਿੱਚ ਜਿਹੜੇ ਸਰਪੰਚੀ ਦੇ ਉਮੀਦਵਾਰ ਹੁੰਦੇ ਆ, ਕਈ ਤਾਂ ਚੰਗੇ ਹੁੰਦੇ ਆ, ਪਰ ਕਈ ਇਦਾਂ ਦੇ ਹੁੰਦੇ ਆ, ਦੋਗਲੇ ਹੁੰਦੇ ਆ ਕਿ ਚੁਗਲੀਆਂ ਲਾ ਕੇ ਤੁਹਾਡੇ ਆਪਸੀ ਫਰਕ ਪਵਾ ਦਿੰਦੇ ਆ। ਉਹਨਾਂ ਦੋਗਲੇ ਲੋਕਾਂ ਤੋਂ ਬਚਿਓ, ਚੰਗੇ ਬੰਦਿਆਂ ਦੀ ਪਰਖ ਕਰਕੇ ਚੰਗੇ ਬੰਦਿਆਂ ਨੂੰ ਚੁਣ ਲਓ ਤੇ ਪਿੰਡਾਂ ਦੇ ਵਿੱਚ ਲੜਾਈਆਂ ਪੜਾਈਆਂ ਤੋਂ ਦੂਰ ਰਹਿ ਕੇ ਇੱਕ ਵਧੀਆ ਪੜ੍ਹੇ ਲਿਖੇ ਚੰਗੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਚੁਣੋ, ਤਾਂ ਜੋ ਨੌਜਵਾਨ ਪਿੰਡ ਦੇ ਭਲਾਈ ਦੇ ਕੰਮ ਕਰ ਸਕਣ। ਜਿਉਂਦੇ ਵਸਦੇ ਰਹੋ। ਇਹ ਮੇਰੀ ਅਪੀਲ ਨੂੰ ਜ਼ਰੂਰ ਸੁਣਿਓ ਤੇ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।